Waheguru ji ਕਾ Khalsa, Waheguru ji ਕੀ ਫਤਿਹ। ਸੁਲਤਾਨਪੁਰ ਲੋਧੀ ਦੀ ਧਰਤੀ ਦੇ ਉੱਪਰ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸ਼ਰਨ ਦੇ ਵਿੱਚ ਇੱਕ ਮਨੁੱਖ ਆਇਆ। ਇਸ ਦਾ ਨਾਂ ਸੀ ਭਾਈ ਮਨਸੁਖ। ਮਨਸੁਖ ਨੇ ਗੁਰੂ ਨਾਨਕ ਸਾਹਿਬ ਦੇ ਦੀਦਾਰ ਕੀਤੇ ਅਤੇ ਗੁਰੂ ਨਾਨਕ ਸਾਹਿਬ ਤੋਂ ਬਹੁਤ ਪ੍ਰਭਾਵਿਤ ਹੋ ਗਿਆ। ਭਾਈ ਮਨਸੁਖ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਸਿੱਖ ਬਣ ਗਿਆ। ਇਹ ਵੀ ਦੱਸ ਦਈਏ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੁਆਰਾ ਉਚਾਰਨ ਕੀਤੀ ਹੋਈ ਪਾਵਨ ਗੁਰਬਾਣੀ ਨੂੰ ਸਭ ਤੋਂ ਪਹਿਲਾਂ ਲਿਖਣ ਦਾ ਕਾਰਜ ਵੀ ਭਾਈ ਮਨਸੁਖ ਨੇ ਕੀਤਾ ਸੀ। ਭਾਈ ਮਨਸੁਖ ਇੱਕ ਵਪਾਰੀ ਸੀ। ਵਪਾਰੀ ਹੋਣ ਕਰਕੇ ਦੂਰ ਦੂਰ ਤੱਕ ਵਪਾਰ ਕਰਨ ਵਾਸਤੇ ਜਾਂਦਾ ਸੀ। ਭਾਈ ਮਨਸੁਖ ਆਪਣੇ ਵਪਾਰ ਕਰਨ ਵਾਸਤੇ ਸੰਗਲਾ ਦੀਪ ਦੀ ਧਰਤੀ ਤੇ ਗਿਆ, ਜਿਹਨੂੰ ਆਪਾਂ ਅੱਜ ਕੱਲ੍ਹ ਸ਼੍ਰੀਲੰਕਾ ਕਹਿੰਦੇ ਹਾਂ। ਤੇ ਭਾਈ ਮਨਸੁਖ ਨੇ ਉੱਥੇ ਜਾ ਕੇ ਜਦੋਂ ਆਪਣਾ ਵਪਾਰ ਕੀਤਾ ਤਾਂ ਪਹਿਲਾਂ ਹੀ ਉੱਥੋਂ ਦੇ ਲੋਕ ਜਿਹੜੇ ਸਨ ਭਾਈ ਮਨਸੁਖ ਤੋਂ ਵਾਕਬ ਸੀ। ਤਾਂ ਉੱਥੋਂ ਦੇ ਲੋਕ ਜਿਹੜੇ ਸਨ ਉਹ ਏਕਾਦਸ਼ੀ ਦਾ ਵਰਤ ਰੱਖਦੇ ਸੀ। ਭਾਈ ਮਨਸੁਖ ਨੇ ਵਰਤ ਨਹੀਂ ਰੱਖਿਆ। ਰਾਜੇ ਸ਼ਿਵਨਾਭ ਨੇ ਪੁੱਛਿਆ ਵੀ ਤੂੰ ਵਰਤ ਕਿਉਂ ਨਹੀਂ ਰੱਖਿਆ? ਤੇ ਰਾਜਾ ਸ਼ਿਵਨਾਭ ਕਹਿਣ ਲੱਗਿਆ ਕਿ ਇਹ ਨਾ ਰੱਖਣ ਕਰਕੇ ਤੈਨੂੰ ਸਜ਼ਾ ਵੀ ਦਿੱਤੀ ਜਾ ਸਕਦੀ ਹੈ। ਤਾਂ ਅੱਗੋਂ ਭਾਈ ਮਨਸੁਖ ਨੇ ਕਿਹਾ ਕਿ ਮੇਰੇ ਗੁਰੂ ਦਾ ਹੁਕਮ ਹੈ, ਅੰਨ ਛੱਡਣਾ ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਹੈਗੀ। ਤਾਂ ਭਾਈ ਮਨਸੁਖ ਨੇ ਉਸ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਪਾਵਨ ਗੁਰਬਾਣੀ ਦੇ ਬਾਰੇ ਗਿਆਨ ਵੀ ਦਿੱਤਾ। ਤੇ ਰਾਜਾ ਸ਼ਿਵਨਾਥ ਪੁੱਛਦਾ ਹੈ ਕਿ ਇਹ ਜਿਹੜੀਆਂ ਗੱਲਾਂ ਤੂੰ ਕਰ ਰਿਹਾ ਹੈ, ਜੋ ਤੂੰ ਦੱਸ ਰਿਹਾ ਹੈ, ਤੇਰਾ ਗੁਰੂ ਕੌਣ ਹੈ? ਤੇ ਭਾਈ ਮਨਸੁਖ ਕਹਿੰਦਾ ਹੈ ਕਿ ਮੇਰਾ ਗੁਰੂ ਗੁਰੂ ਨਾਨਕ ਸਾਹਿਬ ਹੈ। ਫਿਰ ਰਾਜਾ ਸ਼ਿਵਨਾਥ ਕਹਿੰਦਾ, ਮਨਸੁਖ ਮੈਨੂੰ ਨਾਲ ਲੈ ਜਾ, ਮੈਂ ਤੇਰੇ ਗੁਰੂ ਦੇ ਦੀਦਾਰ ਕਰਨੇ ਆ। ਉਸ ਵੇਲੇ ਦੇ ਨਾਲ ਭਾਈ ਮਨਸੁਖ ਕਹਿਣ ਲੱਗੇ ਕਿ ਗੁਰੂ ਨਾਨਕ ਸਾਹਿਬ ਜਿਹੜੇ ਹੈ ਉਹ ਲੋਕਾਂ ਨੂੰ ਭੁੱਲੀ ਭਟਕੀ ਲੁਕਾਈ ਨੂੰ ਸੱਚ ਦਾ ਰਾਹ ਵਿਖਾਉਣ ਵਾਸਤੇ ਵੱਖ-ਵੱਖ ਥਾਵਾਂ ਦੇ ਉੱਪਰ ਜਾਂਦੇ ਪਏ ਹੈ। ਗੁਰੂ ਨਾਨਕ ਸਾਹਿਬ ਦੇ ਅੱਗੇ ਤੁਸੀਂ ਬੇਨਤੀ ਕਰੋ, ਉਹ ਤੁਹਾਨੂੰ ਇੱਥੇ ਆਣ ਕੇ ਹੀ ਜਿਹੜਾ ਉਹ ਦਰਸ਼ਨ ਬਖਸ਼ਿਸ਼ ਕਰਨਗੇ। ਤਾਂ ਉਸ ਵੇਲੇ ਦੇ ਨਾਲ ਫਿਰ ਰਾਜਾ ਸ਼ਿਵਨਾਭ ਹਰ ਰੋਜ਼ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਯਾਦ ਕਰਦਾ ਹੈ ਵੀ ਕਿਸੇ ਤਰੀਕੇ ਨਾਲ ਗੁਰੂ ਨਾਨਕ ਸਾਹਿਬ ਆਣ ਕੇ ਮੈਨੂੰ ਦੀਦਾਰ ਬਖਸ਼ਿਸ਼ ਕਰਨ। ਤਾਂ ਉਸ ਵੇਲੇ ਦੇ ਨਾਲ ਹੋਇਆ ਕਿ ਜਿਹੜੇ ਨਕਲੀ ਲੋਕ ਸਨ, ਕਿਉਂਕਿ ਅਸਲ ਦੇ ਨਾਲ ਨਾਲ ਨਕਲ ਵੀ ਤਿਆਰ ਹੋ ਜਾਂਦੀ ਹੈ, ਜਿਹੜੇ ਨਕਲੀ ਲੋਕ ਸਨ ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦਾ ਰੂਪ ਧਾਰਿਆ ਤੇ ਰੋਜ਼ ਹੀ ਆ ਜਾਇਆ ਕਰਨਾ ਰਾਜੇ ਸ਼ਿਵਨਾਭ ਦੇ ਕੋਲ, ਰੋਜ਼ ਹੀ ਆਣ ਕੇ ਕਿਹਾ ਕਰਨਾ ਮੈਂ ਅਸਲੀ ਨਾਨਕ ਹਾਂ। ਦੂਸਰੇ ਨੇ ਆਣ ਕੇ ਕਹਿਣਾ ਮੈਂ ਅਸਲੀ ਨਾਨਕ ਹਾਂ, ਤੀਸਰੇ ਨੇ ਆਣ ਕੇ ਕਹਿਣਾ ਮੈਂ ਅਸਲੀ ਨਾਨਕ ਹਾਂ। ਰਾਜਾ ਸ਼ਿਵਨਾਥ ਪਰੇਸ਼ਾਨ ਹੋ ਗਿਆ ਵੀ ਨਾਨਕ ਤਾਂ ਇੱਕ ਹੈ, ਇਹ ਫਿਰ ਰੋਜ਼ ਹੀ ਜਿਹੜੇ ਸੈਂਕੜਿਆਂ ਦੀ ਗਿਣਤੀ ਵਿੱਚ ਆ ਜਾਂਦੇ, ਇਹ ਅਸਲੀ ਨਾਨਕ ਕੌਣ ਹੋਏਗਾ?
ਫਿਰ ਰਾਜੇ ਸ਼ਿਵਨਾਭ ਨੇ ਪਰਖ ਕਰਨੀ ਚਾਹੀ। ਪਰਖ ਕਰਨ ਵਾਸਤੇ ਉਹਨੇ ਆਪਣੇ ਕੋਲੋਂ ਹੀਰੇ ਮੋਤੀ ਜਵਾਹਰਾਤ ਮਾਇਆ ਦੇਣੀ, ਕਿਸੇ ਨੇ ਮਾਇਆ ਲੈ ਕੇ ਚਲੇ ਜਾਣਾ। ਜੇਕਰ ਕੋਈ ਮਾਇਆ ਲੈ ਕੇ ਨਹੀਂ ਗਿਆ ਤੇ ਰਾਜੇ ਸ਼ਿਵਨਾਭ ਨੇ ਆਪਣੇ ਹਰਮ ਦੇ ਵਿੱਚੋਂ ਨੱਚਣ ਵਾਲੀਆਂ ਔਰਤਾਂ ਨੂੰ ਭੇਜਿਆ ਕਰਨਾ ਤੇ ਜਿਹੜੇ ਲੋਕ ਹੋਣੇ ਜਾਂ ਜਿਹੜੇ ਨਕਲੀ ਨਾਨਕ ਬਣ ਕੇ ਆਉਣੇ, ਉਹ ਔਰਤਾਂ ਦੇ ਕਰਕੇ ਉਹਨਾਂ ਦਾ ਮਨ ਜਿਹੜਾ ਸੀ ਉਹ ਪ੍ਰਭਾਵਿਤ ਹੋ ਜਾਇਆ ਕਰਨਾ, ਤਾਂ ਪਤਾ ਲੱਗ ਜਾਇਆ ਕਰਨਾ ਕਿ ਇਹ ਅਸਲੀ ਨਾਨਕ ਨਹੀਂ ਹੈਗਾ। ਹੁਣ ਲੰਮਾ ਸਮਾਂ ਉਡੀਕ ਕਰਦਿਆਂ ਹੋ ਗਿਆ ਰਾਜੇ ਸ਼ਿਵਨਾਭ ਨੂੰ। ਉਹ ਰੋਜ਼ ਬੇਨਤੀਆਂ ਕਰਦਾ ਏ ਕਿ ਕਿਸ ਦਿਨ ਅਸਲੀ ਗੁਰੂ ਨਾਨਕ ਜਿਹੜੇ ਆ ਉਹ ਮੇਰੇ ਕੋਲ ਆਉਣ, ਆਣ ਕੇ ਮੈਨੂੰ ਦੀਦਾਰ ਬਖਸ਼ਿਸ਼ ਕਰਨ ਤਾਂ ਕਿ ਮੇਰਾ ਜੀਵਨ ਜਿਹੜਾ ਉਹ ਸਫਲ ਹੋ ਜਾਵੇ। ਜੇਕਰ ਇਸ ਸੰਗਲਾਦੀਪ ਰਾਜ ਦੀ ਗੱਲ ਕਰੀਏ ਤੇ ਸੰਗਲਾਦੀਪ ਜਿਹੜਾ ਏ ਇਹ ਸਮੁੰਦਰ ਦੇ ਵਿਚਕਾਰ ਇੱਕ ਟਾਪੂ ਹੈ। ਤਾਂ ਇਹ ਟਾਪੂ ਆਲੇ ਦੁਆਲੇ ਸਮੁੰਦਰ ਹੈ। ਤਾਂ ਇਸ ਦੀ ਜਿਹੜੀ ਲੰਬਾਈ ਤੇ ਚੌੜਾਈ ਹੈ ਦੋ ਸੌ ਸਤਾਹਠ ਮੀਲ ਇਹ ਲੰਮਾ ਤੇ ਇੱਕ ਸੌ ਸੈਂਤੀ ਮੀਟਰ ਚੌੜਾ ਇਹ ਜਿਹੜਾ ਟਾਪੂ ਸੀ। ਸ਼ੁਰੂ ਸ਼ੁਰੂ ਦੇ ਵਿੱਚ ਇੱਥੋਂ ਇੱਥੋਂ ਦਾ ਰਾਜ ਸੱਤ ਹਿੱਸਿਆਂ ਵਿੱਚ ਵੰਡਿਆ ਹੋਇਆ ਸੀ, ਪਰ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਸਮਾਂ ਸੀ ਉਦੋਂ ਇਹ ਜਿਹੜਾ ਸੰਗਲਾਦੀਪ ਦਾ ਰਾਜ ਹੈ ਇਹ ਅਠਾਰਾਂ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਸੀ, ਭਾਵ ਇਹਦੇ ਨਿੱਕੇ ਨਿੱਕੇ ਅਠਾਰਾਂ ਰਾਜੇ ਬਣੇ ਹੋਏ ਸਨ। ਤਾਂ ਸਾਰੇ ਰਾਜੇ ਜਿਹੜੇ ਸਨ ਉਹ ਇੱਕ ਦੂਸਰੇ ਦੇ ਨਾਲ ਲੱਗਦੇ ਸੀ, ਇੱਕ ਦੂਸਰੇ ਦੇ ਨਾਲ ਈਰਖਾ ਰੱਖਦੇ ਸੀ ਤੇ ਅਕਸਰ ਲੜਾਈ ਝਗੜਾ ਜਿਹੜਾ ਉਹ ਹੁੰਦਾ ਰਹਿੰਦਾ ਸੀ। ਇੱਥੋਂ ਦੇ ਲੋਕ ਜਿਹੜੇ ਸਨ ਉਹ ਪੁਰਾਤਨਤਾ ਭਾਵ ਸਨਾਤਨੀ ਧਰਮ ਨੂੰ ਮੰਨਦੇ ਸੀ। ਬਾਅਦ ਵਿੱਚ ਇੱਥੋਂ ਦੇ ਲੋਕ ਜਿਹੜੇ ਸਨ ਉਹ ਬੁੱਧ ਧਰਮ ਨੂੰ ਮੰਨਣ ਲੱਗ ਗਏ। ਤਾਂ ਇੱਦਾਂ ਕਰਕੇ ਉਹ ਕਰਮ ਕਾਂਡਾਂ, ਭਰਮਾਂ ਤੇ ਭੁਲੇਖਿਆਂ ਦੇ ਵਿੱਚ ਪਏ ਹੋਏ ਸਨ। ਸਾਹਿਬ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਹੁਣ ਜਗਤ ਜਲੰਦੇ ਨੂੰ ਤਾਰਦੇ ਤਾਰਦੇ ਮਈ ਦੇ ਮਹੀਨੇ ਸੰਨ ਪੰਦਰਾਂ ਸੌ ਗਿਆਰਾਂ ਈਸਵੀ ਨੂੰ ਸੰਗਲਾਦੀਪ ਦੀ ਧਰਤੀ ਤੇ ਪੁੱਜ ਜਾਂਦੇ ਹੈ ਤੇ ਸੰਗਲਾਦੀਪ ਦੀ ਧਰਤੀ ਦੇ ਉੱਪਰ ਜਾ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਰਾਜੇ ਸ਼ਿਵਨਾਭ ਦੀ ਰਾਜਧਾਨੀ ਮਟੀਆ ਕਲਮ ਵਿਖੇ ਜਾਂਦੇ ਹੈ। ਇਹ ਮਟੀਆ ਕਲਮ ਰਾਜੇ ਸ਼ਿਵਨਾਭ ਦੀ ਰਾਜਧਾਨੀ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਬਾਹਰ ਬਾਗ ਦੇ ਵਿੱਚ ਜਾ ਕੇ ਡੇਰਾ ਲਾ ਲੈਂਦੇ ਹੈ, ਜਾ ਕੇ ਇਲਾਹੀ ਗੁਰਬਾਣੀ ਦਾ ਕੀਰਤਨ ਕਰਦੇ ਹੈ। ਜਦੋਂ ਗੁਰੂ ਨਾਨਕ ਸਾਹਿਬ ਕੀਰਤਨ ਕਰਦੇ ਹੈ ਤੇ ਰਾਜੇ ਸ਼ਿਵਨਾਭ ਨੂੰ ਉਹਦੇ ਸਿਪਾਹੀਆਂ ਨੇ ਦੱਸਿਆ ਵੀ ਅੱਜ ਫੇਰ ਕੋਈ ਫਕੀਰ ਤੁਹਾਡੇ ਬਾਗ ਵਿੱਚ ਆਇਆ ਲੱਗਦਾ ਹੈ। ਰਾਜੇ ਸ਼ਿਵਨਾਭ ਨੇ ਆਪਣੇ ਉਸ ਰੂਟੀਨ ਦੇ ਮੁਤਾਬਕ ਸਾਰਿਆਂ ਤੋਂ ਪਹਿਲਾਂ ਮਾਇਆ ਭੇਜੀ, ਪੈਸੇ ਭੇਜੇ ਕਿ ਜੇ ਕੋਈ ਨਕਲੀ ਹੋਏਗਾ ਤੇ ਡੋਲ ਜਾਏਗਾ। ਜਦੋਂ ਜਾ ਕੇ ਗੁਰੂ ਨਾਨਕ ਸਾਹਿਬ ਦੇ ਸਨਮੁਖ ਉਹ ਹੀਰੇ ਮੋਤੀ ਜਵਾਹਰਾਤ ਮਾਇਆ ਕੀਤੀ ਤਾਂ ਗੁਰੂ ਨਾਨਕ ਸਾਹਿਬ ਨੇ ਉਹ ਮਾਇਆ ਲੈਣ ਤੋਂ ਇਨਕਾਰ ਕਰਤਾ। ਮਹਾਰਾਜ ਕਹਿੰਦੇ ਤੇ ਮਿੱਟੀ ਹੈ, ਮੈਂ ਕੀ ਕਰਨੀ ਹੈ। ਰਾਜੇ ਸ਼ਿਵਨਾਭ ਨੇ ਫਿਰ ਦੂਸਰੇ ਨੰਬਰ ਦੇ ਉੱਪਰ ਕੁਝ ਇਸਤਰੀਆਂ ਨੂੰ ਭੇਜਿਆ, ਜਾਓ ਜਾ ਕੇ ਤੁਸੀਂ ਨਾਚ ਕਰੋ, ਡਾਂਸ ਕਰੋ, ਤਾਂ ਕਿ ਜੇ ਨਕਲੀ ਹੋਏਗਾ ਤੇ ਡੋਲ ਜਾਏਗਾ। ਜਾ ਕੇ ਜਦੋਂ ਉਹ ਜਿਹੜੀਆਂ ਔਰਤਾਂ ਸਨ ਉਹਨਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਨਮੁਖ ਨਾਚ ਕਰਨਾ ਚਾਹਿਆ ਤੇ ਗੁਰੂ ਨਾਨਕ ਸਾਹਿਬ ਨੇ ਅੱਗੋਂ ਬਚਨ ਕਹੇ ਗਾਛੋ ਪੁੱਤਰੀ ਰਾਜਕੁਮਾਰ, ਨਾਮ ਭਣੋ ਸੱਚ ਦੋ ਤਸਵਾਰ। ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਪੁੱਤਰੀਓ, ਪਰਮਾਤਮਾ ਦੇ ਨਾਮ ਨਾਲ ਜੁੜੋ, ਸ਼ਰਮ ਕਰੋ। ਕੋਈ ਪੁੱਤਰੀ ਆਪਣੇ ਪਿਤਾ ਦੇ ਸਾਹਮਣੇ ਨਾਚ ਕਰਦੀ ਚੰਗੀ ਨਹੀਂ ਲੱਗਦੀ। ਗੁਰੂ ਨਾਨਕ ਸਾਹਿਬ ਨੇ ਨਜ਼ਰੇ ਰਹਿਮਤ ਕੀਤੀ, ਉਹਨਾਂ ਦੇ ਅੰਦਰ ਵਕਾਰਾਂ ਦੀ ਅੱਗ ਨੂੰ ਸ਼ਾਂਤ ਕਰਕੇ ਰੱਖਤਾ ਤੇ ਉਹ ਜਿਹੜੀਆਂ ਇਸਤਰੀਆਂ ਸਨ, ਜਿਹੜੀਆਂ ਗੁਰੂ ਨਾਨਕ ਸਾਹਿਬ ਨੂੰ ਭਰਮਾਉਣ ਵਾਸਤੇ ਆਈਆਂ ਸੀ, ਉਹ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਡਿੱਗ ਪਈਆਂ। ਧਾਹਾਂ ਮਾਰ ਕੇ ਰੋਂਦਿਆਂ ਉਹਨਾਂ ਨੇ ਕਿਹਾ, ਬਾਬਾ, ਅੱਜ ਤੱਕ ਜਿਹੜਾ ਵੀ ਆਇਆ ਉਹਨੇ ਸਾਨੂੰ ਵਕਾਰੀ ਨਿਗਾਹ ਨਾਲ ਵੇਖਿਆ, ਪਹਿਲੀ ਵਾਰ ਸਾਨੂੰ ਕਿਸੇ ਨੇ ਪੁੱਤਰੀ ਕਿਹਾ ਹੈ। ਤੇ ਗੁਰੂ ਨਾਨਕ ਸਾਹਿਬ ਜੀ ਨੂੰ ਨਮਸਕਾਰ ਕਰਕੇ ਉਹਨਾਂ ਇਸਤਰੀਆਂ ਨੇ ਜਾ ਕੇ ਰਾਜੇ ਨੂੰ ਕਿਹਾ, ਰਾਜਨ ਜਾਓ, ਅੱਜ ਸੱਚਮੁੱਚ ਗੁਰੂ ਨਾਨਕ ਸਾਹਿਬ ਆਏ ਹੈ, ਜਿਨ੍ਹਾਂ ਨੇ ਸਾਡੇ ਤੇ ਰਹਿਮਤ ਕਰਕੇ ਸਾਡੇ ਤਪਦੇ ਹੋਏ ਹਿਰਦਿਆਂ ਨੂੰ ਠਾਰ ਦਿੱਤਾ ਏ। ਤੁਸੀਂ ਵੀ ਜਾ ਕੇ ਗੁਰੂ ਨਾਨਕ ਸਾਹਿਬ ਦੇ ਦੀਦਾਰ ਕਰੋ। ਰਾਜਾ ਸ਼ਿਵਨਾਭ ਨੰਗੇ ਚਰਨੀ ਗੁਰੂ ਨਾਨਕ ਸਾਹਿਬ ਦੇ ਦੀਦਾਰ ਕਰਨ ਵਾਸਤੇ ਦੌੜਿਆ ਆਇਆ। ਉਹਨੇ ਗੁਰੂ ਨਾਨਕ ਸਾਹਿਬ ਦੇ ਦੀਦਾਰ ਕੀਤੇ। ਤਨ ਮਨ ਹੋਏ ਨਿਹਾਲ, ਜਾ ਗੁਰ ਦੇਖਾਂ ਸਾਹਮਣੇ। ਜਦੋਂ ਗੁਰੂ ਦੇ ਦਰਸ਼ਨ ਹੋਣ, ਤਨ ਵੀ ਮਨ ਵੀ ਨਿਹਾਲ ਹੋ ਜਾਂਦਾ ਹੈ। ਰਾਜਾ ਸ਼ਿਵਨਾਭ ਨਿਹਾਲ ਹੋ ਗਿਆ, ਲੇਕਿਨ ਅਜੇ ਵੀ ਉਹਦੇ ਚਿਹਰੇ ਦੇ ਉੱਪਰ ਕੋਈ ਪਰੇਸ਼ਾਨੀ ਨਜ਼ਰ ਆ ਰਹੀ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਅਜੇ ਵੀ ਤੇਰੇ ਅੰਦਰ ਕੋਈ ਚਿੰਤਾ ਤੈਨੂੰ ਸਤਾ ਰਹੀ ਹੈ? ਤੇ ਰਾਜਾ ਸ਼ਿਵਨਾਭ ਕਹਿੰਦਾ, ਹਾਂ ਮਹਾਰਾਜ, ਚਿੰਤਾ ਹੈ। ਆਲੇ ਦੁਆਲੇ ਦੇ ਅਠਾਰਾਂ ਰਾਜ ਹਨ, ਇਹ ਅਠਾਰਾਂ ਰਾਜੇ ਇੱਕ ਦੂਜੇ ਤੇ ਹਮਲਾ ਕਰਦੇ ਰਹਿੰਦੇ ਐ, ਮੈਨੂੰ ਆਪਣਾ ਰਾਜ ਖੁੱਸਣ ਦਾ ਡਰ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਤੂੰ ਚਿੰਤਾ ਨਾ ਕਰ, ਤੇਰਾ ਰਾਜ ਨਹੀਂ ਖੁੱਸੇਗਾ, ਬਲਕਿ ਤੇਰੀ ਸਰਦਾਰੀ ਕਾਇਮ ਰਹੇਗੀ। ਤਾਂ ਇਹਨਾਂ ਦਿਨਾਂ ਦੇ ਵਿੱਚ ਹੀ ਉੱਥੋਂ ਦੇ ਲੋਕ ਜਿਹੜੇ ਸਨ ਉਹ ਯਾਤਰਾ ਕੱਢਿਆ ਕਰਦੇ ਸੀ ਤੇ ਯਾਤਰਾ ਦੇ ਵਿੱਚ ਜਿਹੜੇ ਬਾਕੀ ਰਾਜੇ ਸਨ ਉਹ ਵੀ ਸ਼ਾਮਲ ਹੋਇਆ ਕਰਦੇ ਸੀ। ਜਦੋਂ ਫਿਰ ਮਟੀਆ ਕਲਮ ਵਿਖੇ ਉਹ ਇੱਕ ਯਾਤਰਾ ਨਿਕਲੀ, ਯਾਤਰਾ ਨਿਕਲਣ ਤੋਂ ਬਾਅਦ ਅਠਾਰਾਂ ਦੇ ਅਠਾਰਾਂ ਰਾਜੇ ਜਿਹੜੇ ਸਨ ਉਹ ਇਕੱਠੇ ਹੋਏ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਹਨਾਂ ਸਾਰੇ ਰਾਜਿਆਂ ਨੂੰ ਉਪਦੇਸ਼ ਦਿੱਤਾ ਵੀ ਆਪਸ ਵਿੱਚ ਲੜਨਾ ਇਹ ਕੋਈ ਚੰਗੀ ਬਾਤ ਨਹੀਂ ਹੈ, ਇਸ ਕਰਕੇ ਤੁਸੀਂ ਆਪਣੀ ਆਪਣੀ ਹਉਮੈ ਨੂੰ ਛੱਡ ਕੇ, ਲੜਾਈ ਝਗੜੇ ਨੂੰ ਛੱਡ ਕੇ ਦੁਬਾਰਾ ਤੋਂ ਫਿਰ ਰਾਜੇ ਸ਼ਿਵਨਾਭ ਨੂੰ ਆਪਣਾ ਸਰਦਾਰ ਮੰਨ ਲਓ। ਉਹ ਅਠਾਰਾਂ ਰਾਜੇ ਜਿਹੜੇ ਸਨ ਗੁਰੂ ਨਾਨਕ ਸਾਹਿਬ ਜੀ ਦੀ ਗੱਲ ਮੰਨਦੇ ਐ। ਉਹਨਾਂ ਨੇ ਦੁਬਾਰਾ ਤੋਂ ਫਿਰ ਰਾਜੇ ਸ਼ਿਵਨਾਭ ਨੂੰ ਆਪਣਾ ਸਰਦਾਰ ਮੰਨ ਲਿਆ। ਲੜਾਈ ਝਗੜੇ ਖਤਮ ਹੋ ਗਏ। ਇੱਕ ਸਾਲ ਗੁਰੂ ਨਾਨਕ ਸਾਹਿਬ ਮਹਾਰਾਜ ਸੰਗਲਾ ਦੀਪ ਦੀ ਧਰਤੀ ਤੇ ਰਹਿੰਦੇ ਐ, ਇੱਥੋਂ ਦੇ ਲੋਕਾਂ ਨੂੰ ਸੱਚ ਦਾ ਉਪਦੇਸ਼ ਦਿੰਦੇ ਐ, ਨਾਮ ਬਾਣੀ ਨਾਲ ਜੋੜਦੇ ਐ, ਪਰਮਾਤਮਾ ਦੇ ਘਰ ਦਾ ਰਾਹ ਵਿਖਾਉਂਦੇ ਐ, ਫੋਕਟ ਕਰਮ ਕਾਂਡਾਂ ਦੇ ਵਿੱਚੋਂ ਕੱਢ ਕੇ ਇੱਕ ਸੱਚੇ ਪਰਮੇਸ਼ਰ ਦੇ ਨਾਮ ਦੀ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਕਰਦੇ ਐ। ਇਸ ਤਰ੍ਹਾਂ ਦੇ ਨਾਲ ਗੁਰੂ ਨਾਨਕ ਸਾਹਿਬ ਨੇ ਫਿਰ ਬਾਕੀ ਦੇ ਜਿਹੜੇ ਰਾਜੇ ਸਨ ਉਹਨਾਂ ਦੇ ਵੀ ਰਾਜ ਦੇ ਵਿੱਚ ਜਾ ਕੇ ਆਪਣੇ ਮੁਬਾਰਕ ਚਰਨ ਪਾਏ।
ਭੁੱਲੀ ਭਟਕੀ ਲੁਕਾਈ ਨੂੰ ਸੱਚ ਦਾ ਰਾਹ ਵਿਖਾਇਆ। ਤੇ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਦੁਬਾਰਾ ਫਿਰ ਵਾਪਸ ਆਉਂਦੇ ਐ ਤੇ ਗੁਰੂ ਨਾਨਕ ਸਾਹਿਬ ਜਹਾਜ਼ ਦੇ ਰਾਹੀਂ ਵਾਪਸ ਸੰਗਲਾ ਦੀਪ ਤੋਂ ਆ ਕੇ ਅਗਲੇਰੇ ਪੜਾਅ ਵਾਲੇ ਪਾਸੇ ਨੂੰ ਤੁਰ ਪੈਂਦੇ ਐ। ਫਿਰ ਮਹਾਰਾਜ ਮੁੰਬਈ ਆਦਿਕ ਇਲਾਕਿਆਂ ਦੇ ਵਿੱਚ ਗਏ, ਉੱਥੇ ਜਾ ਕੇ ਵੀ ਉਹਨਾਂ ਨੇ ਸੱਚ ਦਾ ਰਸਤਾ ਜਿਹੜਾ ਸੀ ਦੁਨੀਆ ਨੂੰ ਵਿਖਾਇਆ। ਇਹ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਜਿਨ੍ਹਾਂ ਨੇ ਸੰਗਲਾ ਦੀਪ ਦੀ ਧਰਤੀ ਤੇ ਜਾ ਕੇ ਸੱਚ ਦਾ ਉਪਦੇਸ਼ ਦਿੱਤਾ, ਜਿੱਥੇ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਹਜ਼ਾਰਾਂ ਨਕਲੀ ਨਾਨਕ ਬਣ ਕੇ ਆ ਗਏ ਸੀ, ਲੇਕਿਨ ਰਾਜੇ ਸ਼ਿਵਨਾਭ ਨੇ ਉਹਨਾਂ ਦੀ ਪਰਖ ਕੀਤੀ, ਮਾਇਆ ਨਾਲ ਇਸਤਰੀਆਂ ਭੇਜ ਕੇ ਸਾਰੇ ਡੋਲ ਗਏ, ਨਹੀਂ ਡੋਲਿਆ ਤੇ ਉਹ ਬਾਬਾ ਗੁਰੂ ਨਾਨਕ ਸਾਹਿਬ ਮਹਾਰਾਜ ਨਹੀਂ ਡੋਲੇ, ਬਾਬਾ ਨਾਨਕ ਨਹੀਂ ਡੋਲਿਆ। ਉਹ ਡੋਲ ਵੀ ਨਹੀਂ ਸੀ ਸਕਦਾ, ਕਿਉਂਕਿ ਉਹ ਤੇ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਉਹ ਪ੍ਰਮਾਤਮਾ ਸਰੂਪ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸਨ। ਇਹ ਗੁਰੂ ਨਾਨਕ ਸਾਹਿਬ ਜੀ ਦੀ ਸਾਖੀ ਹੈ। ਤੁਸੀਂ ਇਸ ਨੂੰ ਪਿਆਰ ਨਾਲ ਸੁਣੋ, ਸੁਣਨ ਤੋਂ ਬਾਅਦ ਆਪਣੇ ਹੋਰ ਸੰਗੀ ਸਾਥੀਆਂ ਦੇ ਨਾਲ ਸ਼ੇਅਰ ਕਰੋ ਤਾਂ ਕਿ ਇਤਿਹਾਸ ਦੀ ਵੱਧ ਤੋਂ ਵੱਧ ਸਾਨੂੰ ਸਾਰਿਆਂ ਨੂੰ ਸਮਝ ਆ ਸਕੇ। Waheguru ji ਕਾ Khalsa, Waheguru ji ਕੀ ਫਤਿਹ।